Mahakumbh ਦੀ ਸਮਾਪਤੀ 'ਚ ਕੁਝ ਹੀ ਦਿਨ ਬਾਕੀ ਨੇ। ਅਜਿਹੇ ਦੇ ਵਿੱਚ ਸ਼ਰਧਾਲੂਆਂ ਦੇ ਨਾਲ ਵੀਆਈਪੀ ਲੋਕਾਂ ਦੇ ਆਉਣ ਦਾ ਸਿਲਸਿਲਾ ਜਾਰੀ ਹੈ। ਇਸ ਲੜੀ 'ਚ ਸੋਮਵਾਰ ਨੂੰ Bollywood ਦੇ ਮਸ਼ਹੂਰ ਅਦਾਕਾਰ ਅਕਸ਼ੇ ਕੁਮਾਰ, ਅਦਾਕਾਰਾ katrina kaif ਅਤੇ ਅਭਿਸ਼ੇਕ ਬੈਨਰਜੀ ਆਪਣੇ ਜਾਣਕਾਰਾਂ ਨਾਲ mahakumbh 'ਚ ਪਹੁੰਚੇ ਸੀ ਅਤੇ ਤ੍ਰਿਵੇਣੀ 'ਚ ਇਸ਼ਨਾਨ ਕੀਤਾ ਸੀ। ਤ੍ਰਿਵੇਣੀ ਦੇ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਅਕਸ਼ੇ ਕੁਮਾਰ ਨੇ mahakumbh ਵਿੱਚ ਪ੍ਰਬੰਧਾਂ ਲਈ ਸੀਐਮ ਯੋਗੀ ਦੀ ਤਾਰੀਫ ਕੀਤੀ। ਅਕਸ਼ੇ ਕੁਮਾਰ ਨੇ ਕਿਹਾ ਕਿ ਬਹੁਤ ਚੰਗਾ ਲੱਗਿਆ, ਇੱਥੇ ਬਹੁਤ ਵਧੀਆ ਪ੍ਰਬੰਧ ਨੇ, ਮੈਂ ਇਸ ਦੇ ਲਈ ਮੁੱਖ ਮੰਤਰੀ ਯੋਗੀ ਦਾ ਬਹੁਤ ਧੰਨਵਾਦ ਕਰਦਾ ਹਾਂ। ਸਾਰੇ ਵੱਡੇ ਲੋਕ ਇਸ ਕੁੰਭ ਵਿੱਚ ਆ ਰਹੇ ਨੇ ਤੇ ਜੋ ਪ੍ਰਬੰਧ ਕੀਤੇ ਗਏ ਨੇ ਉਹ ਬਹੁਤ ਵਧੀਆ ਨੇ। ਉਧਰ ਹੀ ਮਸ਼ਹੂਰ Bollywood ਅਦਾਕਾਰਾ katrina kaif ਸੋਮਵਾਰ ਨੂੰ ਆਪਣੀ ਮਾਂ ਦੇ ਨਾਲ mahakumbh ਦੇ ਵਿੱਚ ਪਹੁੰਚੀ। ਤ੍ਰਿਵੇਣੀ ਸੰਗਮ ਦੇ ਦਰਸ਼ਨ ਕਰਨ ਤੋਂ ਬਾਅਦ ਉਹ ਪਰਮਾਰਥ ਨਿਕੇਤਨ ਦੇ ਡੇਰੇ ਗਈ ਅਤੇ ਸਵਾਮੀ ਚਿਦਾਨੰਦ ਸਰਸਵਤੀ ਅਤੇ ਸਾਧਵੀ ਭਗਵਤੀ ਨੂੰ ਮਿਲੇ ਅਤੇ ਉਹਨਾਂ ਦਾ ਆਸ਼ੀਰਵਾਦ ਲਿਆ। ਇਸ ਮੌਕੇ katrina kaif ਨੇ ਕਿਹਾ ਕਿ mahakumbh 'ਚ ਆ ਕੇ ਬਹੁਤ ਚੰਗਾ ਲੱਗਾ, ਇੱਥੇ ਬਹੁਤ ਪਿਆਰਾ ਮਹਿਸੂਸ ਹੋ ਰਿਹਾ ਹੈ। ਉਸ ਨੂੰ ਆਸ਼ੀਰਵਾਦ ਦੇਣ ਦੇ ਨਾਲ-ਨਾਲ ਸਵਾਮੀ ਚਿਦਾਨੰਦ ਨੇ ਉਸ ਦੇ ਮੱਥੇ ਤੇ ਤਿਲਕ ਲਗਾਇਆ ਤੇ ਉਸ ਨੂੰ ਭਗਵਾਨ ਸ਼ਿਵ ਦੀ ਮੂਰਤੀ ਅਤੇ ਰੁਦਰਾਕਸ਼ ਦਾ ਬੂਟਾ ਵੀ ਭੇਟ ਕੀਤਾ। ਸਵਾਮੀ ਚਿਦਾਨੰਦ ਸਰਸਵਤੀ ਨੇ ਕਿਹਾ ਕਿ ਜਦੋਂ Bollywood ਵਰਗੇ ਪ੍ਰਸਿੱਧ ਉਦਯੋਗ ਦੇ ਸਿਤਾਰੇ mahakumbh ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਨੂੰ ਦੇਖ ਕੇ ਸਮਾਜ ਦੇ ਹੋਰ ਨੌਜਵਾਨਾਂ ਨੂੰ ਧਰਮ ਅਤੇ ਸੱਭਿਆਚਾਰ ਨਾਲ ਜੁੜਨ ਦੀ ਪ੍ਰੇਰਣਾ ਮਿਲਦੀ ਹੈ। ਇਸ ਦੇ ਨਾਲ ਹੀ ਇਹ ਸੰਦੇਸ਼ ਵੀ ਜਾਂਦਾ ਹੈ ਕਿ ਅਧਿਆਤਮਿਕਤਾ ਸਿਰਫ ਸੰਤਾਂ ਮਹਾਂਪੁਰਖਾਂ ਤੱਕ ਹੀ ਸੀਮਤ ਨਹੀਂ ਹੈ, ਸਗੋਂ ਇਹ ਸਮਾਜ ਦੇ ਹਰ ਵਿਅਕਤੀ ਦੇ ਜੀਵਨ ਦਾ ਅਨਿੱਖੜਵਾਂ ਅੰਗ ਬਣ ਗਿਆ ਹੈ। ਸਾਧਵੀ ਭਗਵਤੀ ਸਰਸਵਤੀ ਨੇ ਕਿਹਾ ਕਿ ਨੌਜਵਾਨ ਪੀੜ੍ਹੀ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਅਧਿਆਤਮਿਕਤਾ ਸਿਰਫ ਬਜ਼ੁਰਗਾਂ ਜਾਂ ਸੰਤਾਂ ਲਈ ਨਹੀਂ ਹੈ, ਇਹ ਹਰ ਵਿਅਕਤੀ ਦੇ ਜੀਵਨ ਦਾ ਇੱਕ ਅਹਿਮ ਹਿੱਸਾ ਹੈ।